ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਜੰਡਾਵਾਲਾ ਬਿੰਜੂਕਾ, ਤਹਿਸੀਲ ਗੋਨਿਆਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਨਗ ਦੇਖ ਸਕਦੇ ਹੋ, ਗਿਣਤੀ ਆਪ ਕਰੋ ਤੇ ਫਿਰ ਆਪਾਂ ਕੱਲਾ ਕੱਲਾ ਨਗ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਜਿਹਦੇ ਵਿੱਚੋਂ ਤਿੰਨ ਮਿੱਤਰੋ ਗਾਵਾਂ ਨੇ ਤੇ ਪੰਜ ਮੱਝਾਂ ਨੇ। ਕੱਲਾ ਕੱਲਾ ਨਗ ਆਪਾਂ ਤੁਹਾਨੂੰ ਦੱਸ ਰਹੇ ਹਾਂ ਤੇ ਕੱਲੇ ਕੱਲੇ ਨਗ ਦੀ ਆਪਾਂ ਤੁਹਾਨੂੰ ਡਿਟੇਲ ਦੇਵਾਂਗੇ। ਬਾਈ ਬੱਬੂ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਪਹਿਲਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਵਪਾਰ ਦਾ ਕੰਮ ਹੈ ਜਾਂ ਡੇਅਰੀ ਦਾ ਕੰਮ ਹੈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਆਪਣਾ ਵਪਾਰ ਦਾ ਕੰਮ ਹੈ?
ਹਾਂਜੀ, ਵਪਾਰ ਦਾ ਜੀ।
ਕਦੋਂ ਕਦੋਂ ਕਰ ਰਹੇ ਹੋ?
ਵਪਾਰ ਦਾ ਕੰਮ ਪੰਜ ਛੇ ਸਾਲਾਂ ਤੋਂ ਕਰ ਰਹੇ ਹਾਂ।
ਠੀਕ ਹੈ, ਪਸ਼ੂ ਕਾਫੀ ਆਉਂਦੇ ਰਹਿੰਦੇ ਆ।
ਹਾਂਜੀ, ਪਸ਼ੂ ਹੁੰਦੇ ਰਹਿੰਦੇ ਜੀ।
ਅੱਜ ਆਪਣੇ ਕੋਲੇ ਸੱਤ ਅੱਠ ਅੱਠ ਨੌ ਨਗ ਆ ਹਨਾ?
ਹਾਂਜੀ, ਹੈਗੇ ਜੀ।
ਤੇ ਸਟਾਰਟਿੰਗ ਕਰਕੇ ਪਹਿਲੇ ਨੰਬਰ ਤੋਂ ਆਪਾਂ ਪਹਿਲੇ ਨੰਬਰ ਤੇ ਮਿੱਤਰੋ ਸੋਹਣੀ ਝੋਟੀ,
ਹਾਂਜੀ, ਸਟਾਰਟਿੰਗ ਪਹਿਲੀ ਤੋਂ। ਪਹਿਲਾਂ ਝੋਟੀ ਜੀ,
ਪਹਿਲੇ ਸੂਏ ਸੂਈ ਵੀ ਝੋਟੀ ਆ ਮਿੱਤਰੋ। ਕੱਦ ਕਾਠ ਜਿਹੜਾ ਸੋਹਣਾ ਹੈ, ਥਾਲੇ ਵੀ ਦੀ ਪੂਰੀ ਸਾਫ਼ ਹੈ।
ਬਾਰਾਂ ਤੇਰਾਂ ਦਿਨ।
ਥੋੜੀ ਜਿਹੀ ਸਾਈਡ ਲੱਗਦੀ ਹੈ ਨਾ, ਥੋੜੀ ਜਿਹੀ ਮਿੱਤਰੋ ਸਾਈਡ ਲੈਂਦੀ ਆ, ਕਿਉਂਕਿ ਹਰ ਵੀਡੀਓ ਦੇ ਵਿੱਚ ਆਪਾਂ ਕੱਲੀ ਕੱਲੀ ਚੀਜ਼ ਆਪਾਂ ਮਿੱਤਰੋ ਦਿਖਾ ਰਹੇ ਆ।
ਹਾਂ, ਹੈਗੀ ਹੈ ਜੀ।
ਥੋੜਾ ਡਰਦਾ ਡਰਦੀ ਆ। ਹਾਂਜੀ, ਇਹਦੀ ਡਿਟੇਲ ਦਿਓ ਜੀ ਪਹਿਲਾਂ ਤਾਂ।
ਇਹ ਬਾਰਾਂ ਤੇਰਾਂ ਦਿਨਾਂ ਦੀ ਸੂਈ ਹੈ ਜੀ।
ਬਾਰਾਂ ਤੇਰਾਂ ਦਿਨਾਂ ਦੀ ਸੂਈ ਵੀ ਆ, ਦਸ ਲੀਟਰ ਦੁੱਧ ਹੈ, ਬਾਰਾਂ ਤੇਰਾਂ ਦਿਨਾਂ ਦੀ ਸੂਈ ਵੀ ਆ।
ਦਸ ਲੀਟਰ ਦੁੱਧ ਆ ਜੀ,
ਬੱਚਾ ਮਗਰ ਮਗਰ ਕੱਟੀ ਆ, ਥੋੜੀ ਜਿਹੀ ਸਾਈਡ ਲੈਂਦੀ ਆ।
ਮਗਰ ਕੱਟੀ ਹੈ ਜੀ। ਹਾਂਜੀ, ਦੁੱਧ ਬਰਾਬਰ ਕੋਈ ਕੀ ਕਹਿੰਦਾ ਦੋ ਚਾਰ ਧਾਰਾਂ ਦਾ ਉੱਨੀ ਕੀ ਹੋਵੇ।
ਤੇ ਦੁੱਧ ਬਰਾਬਰ ਹੈ ਕਿਵੇਂ ਆ? ਉੱਨੀ ਇੱਕੀ ਹੋ ਸਕਦੀ ਆ।
ਹਾਂਜੀ,
ਤੇ ਮੁੱਲ ਫਿਰ ਕੀ ਕਰਤਾ ਜੀ?
ਮੁੱਲ ਇਹਦਾ ਜੀ ਆਪਾਂ ਪੂਰਾ ਲੱਖ ਰੁਪਈਆ ਹਾਂ ਲੈਣ ਦੇਣੀ।
ਲੱਖ। ਤੋਰ ਕੇ ਦਿਖਾਓ ਜੀ ਇੱਕ ਵਾਰੀ।
ਤੋਰੋ ਤੋਰੋ ਬਈ।
ਲੈਣ ਦੇਣ ਬਾਈ ਕਹਿੰਦਾ ਵੀ ਲੱਖ ਹੈ। ਪਹਿਲਾ ਸੂਆ ਸੂਈ ਵੀ ਆ, ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ। ਤੇ ਦੁੱਧ ਫਿਰ ਕਿੰਨਾ?
ਦਸ ਲੀਟਰ ਪੂਰਾ।
ਦਸ ਲੀਟਰ ਦੁੱਧ ਮਿੱਤਰੋ ਤਿਆਰ ਹੈ। ਤੇ ਥੋੜੀ ਜਿਹੀ ਉੱਨੀ ਇੱਕੀ ਜਿਹੜੀ ਸਾਈਡ ਲੈਂਦੀ ਆ, ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ। ਮੈਂ ਮੋੜ ਲੈ ਜੀ, ਕਿਉਂਕਿ ਵੀਡੀਓ ਕਾਫੀ ਜਿਹੜੀ ਵੱਡੀ ਬਣ ਜਾਣੀ ਹੈ। ਥੋੜੀ ਥੋੜੀ ਮਿੱਤਰੋ ਆਪਾਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇੰਨੇ ਨਗਾਂ ਦੇ ਵਿੱਚ ਫਿਰ ਬਾਅਦ ਦੇ ਵਿੱਚ ਕੋਈ ਭਰਾ ਪੂਰੀ ਦੇਖਦਾ ਨਹੀਂ।
ਇਹਦਾ ਬੱਚਾ ਖੜਾ ਕਰੋ ਬਿੰਦਰ ਓਏ।
ਤੇ ਮੁੱਲ ਬਾਈ ਨੇ ਲੱਖ ਰੁਪਈਆ ਕਰ ਦਿੱਤਾ।
ਆਈ ਕਰ ਤੂੰ ਆਪ ਕਰਿਆ ਕਰ ਬੰਦਰਾ, ਆ ਜਵਾਕਾਂ ਦੀ ਗੱਲ।
ਤੇ ਦੂਜੇ ਨੰਬਰ ਤੇ ਸੂਆ ਜੀ,
ਸੂਆ ਤੀਜਾ ਲਾ ਲਓ ਜੀ।
ਪੰਜ ਕਲਿਆਣੀ ਮੱਝ ਮਿੱਤਰੋ, ਸੂਆ ਤੀਜਾ, ਥੋੜੀਆਂ ਜਿਹੀਆਂ ਭਲਾ ਨੇ। ਤੇ
ਭਾਈ ਹੈ ਜੀ, ਭਾਲੀ ਹੈ ਜੀ, ਸਾਰੇ ਥਾਂ ਤੇ ਭਲ ਕਰੀਏ ਜੀ।
ਹਾਂਜੀ ਠੀਕ ਹੈ, ਚਾਰੇ ਥਣਾਂ ਦੇ ਮਿੱਤਰੋ ਭਲ ਕਰੀ ਖੜੀ ਆ।
ਹਾਂਜੀ,
ਸੂਆ ਤੀਜਾ, ਕਦੋਂ ਕਦੀ ਸੂਈ ਵੀ ਆ ਜੀ?
ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਹੈ, ਮਾਰ ਕੱਟਾ ਜੀ।
ਮਗਰ ਬੱਚਾ, ਮਗਰ ਕੱਟਾ ਜੀ। ਪੰਜਵਾਂ ਛੇਵਾਂ ਦਿਨ ਬਾਈ ਕਹਿੰਦਾ ਸੂਈ ਨੂੰ ਹੋ ਗਈ। ਤੇ ਕੱਦ ਕਾਠ ਸੋਹਣਾ, ਥੋੜਾ ਜਿਹਾ ਭਲਾ ਨੇ। ਇਹਨੂੰ ਵੀ ਤੋਰ ਕੇ ਦਿਖਾ ਦਿਓ ਜੀ।
ਤੋਰੋ ਜੀ। ਦੁੱਧ ਅੱਜ ਇਹਦੇ ਥੱਲੇ ਗਿਆਰਾਂ ਗਿਆਰਾਂ ਲੀਟਰ ਦੁੱਧ ਅੱਜ ਇਹ ਥੱਲੇ ਤਿਆਰ ਹੈ, ਪੰਜਵੇਂ ਦਿਨੋਂ ਤਿਆਰ ਹੈ ਜੀ।
ਹਾਂਜੀ, ਗਿਆਰਾਂ ਲੀਟਰ ਦੁੱਧ ਤਿਆਰ ਹੈ। ਮੁੱਲ ਇਹਦਾ ਕੀ ਕਰਤਾ ਜੀ?
ਮੁੱਲ ਇਹਦਾ ਇੱਕ ਵੀਹ ਹੈ ਲੈਣ ਦਾ।
ਇੱਕ ਵੀਹ ਬਾਈ ਕਹਿੰਦਾ ਲੈਣ ਦੇਣਾ, ਥੋੜੀਆਂ ਜਿਹੀਆਂ ਭਲਾ ਨੇ।
ਭਲਾ ਬਹੁਤ ਹੈ ਸਾਨੂੰ ਭਲਾ। ਹਾਂ ਜੱਗੇ ਬਾਈ,
ਮੋੜ ਲੈ।
ਉਹ ਘਰੇ ਮੈਨੂੰ ਪੰਜ ਮਿੰਟ ਠਹਿਰ ਕੇ ਲਾਈ, ਮੈਂ ਮਾੜੀ ਵੀਡੀਓ ਪਵਾਈ ਹੈ।
ਪੰਜ ਕਲਿਆਣੀ ਮਿੱਤਰੋ ਮੱਝ ਹੈ, ਸੂਆ ਬਾਈ ਕਹਿੰਦਾ ਵੀ ਤੀਜਾ।
ਤੇ ਅੱਗੇ ਤੀਜੇ ਨੰਬਰ ਤੇ ਗੱਲ ਕਰਦੇ ਹਾਂ ਹਨਾ।
ਹਾਂਜੀ,
ਤੀਜੇ ਨੰਬਰ ਦਾ ਕਿਹੜਾ ਸੂਆ ਜੀ?
ਦੂਜਾ ਸੂਆ ਜੀ। ਝੋਟੀ ਵਧੀਆ ਸੋਹਣੀ ਕੱਦ ਕਾਠ ਵਾਲੀ।
ਦੂਜਾ ਸੂਆ, ਸੂਈ ਵੀ ਆ।
ਹਾਂਜੀ, ਝੋਟੀ ਸੋਹਣੀ ਹੈ, ਕੱਦ ਕਾਠ ਵਾਲੀ ਚੰਗੀ ਹੈ।
ਹਾਂਜੀ, ਕੱਦ ਕਾਠ ਸੋਹਣਾ ਹੈ ਤੇ ਦੁੱਧ ਬਰਾਬਰ ਹੈ।
ਨਹੀਂ, ਇੱਕ ਥਾਂ ਜਿਹੜਾ ਉਰਲਾ ਥਣ ਇਹ ਚ ਥੋੜਾ ਜਿਹਾ ਘੱਟ ਆ ਜੀ।
ਜਿਹੜਾ ਥੋੜਾ ਵੱਡਾ ਥਣ ਦਿਖਾਉਂਦਾ ਹੈ, ਕਿੰਨਾ ਕੁ ਫਰਕ ਹੈ?
ਹਾਂਜੀ, ਉਹ ਚ ਥੋੜਾ ਜਿਹਾ ਘੱਟ ਹੈ, ਮੰਨ ਕੇ ਚਲੋ ਪਹਿਲੇ ਸਾਨੂੰ ਹੋਊਗਾ ਤਿੰਨ ਚਾਰ ਸੌ ਗ੍ਰਾਮ ਦਾ ਵੱਟਾ।
ਠੀਕ ਹੈ, ਕਿੰਨਾ ਕੁ ਜਿਹੜਾ ਦੁੱਧ ਤਿਆਰ ਹੈ?
ਹਾਂਜੀ, ਦੁੱਧ ਦੇ ਥੱਲੇ ਦਸ ਕਿਲੋ ਤੋਂ ਬਾਹਰ ਬਾਹਰ ਤਿਆਰ ਹੈ ਜੀ, ਮਗਰ ਬੱਚੇ ਦੇ ਕੱਟੀ ਹੈ ਜੀ।
ਮਗਰ ਬੱਚਾ। ਤੋਰੋ ਜੀ ਇਹਨੂੰ ਵੀ, ਰੇਟ ਵੀ ਦੱਸ ਦਿਓ ਫਿਰ ਤੋਰ ਕੇ।
ਰੇਟ ਇਹਦਾ ਜੀ ਮੁੱਲ ਇੱਕ ਦਸ ਕਰੋ, ਇੱਕ ਪੰਜ ਦੀ ਹਾਂ ਨਾ ਜੀ।
ਇੱਕ ਪੰਜ ਦੀ ਹਾਂ ਨਾ ਬਾਈ ਕਹਿੰਦਾ, ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾ ਲਓ।
ਹਾਂਜੀ,
ਤੇ ਦੂਜੇ ਸੂਏ ਮਿੱਤਰੋ ਸੂਈ ਵੀ ਹੈ। ਉੱਨੀ ਇੱਕੀ ਦਾ ਬਾਈ ਕਹਿੰਦਾ ਵੀ ਜਿਹੜਾ ਦੁੱਧ ਦਾ ਥਣ ਦੇ ਵਿੱਚੋਂ ਫਰਕ ਹੈ।
ਬਹੁਤ ਸੋਹਣੀ ਝੋਲੀ ਹੈ।
ਤੇ ਮੋੜ ਲਓ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਪੰਜ ਕਲਿਆਣੀ, ਆਹ ਨੀਲੀ ਰਾਵੀ ਹੈ ਨਾ, ਵੱਡੇ ਕੱਦ ਕਾਠ ਵਾਲੀ।
ਹਾਂਜੀ ਹਾਂਜੀ,
ਇਹਦਾ ਕਿਹੜਾ ਸੂਆ ਜੀ?
ਸੂਆ ਤੀਜੇ ਇਹਦਾ ਮੰਨ ਲਓ ਜੀ, ਬਾਕੀ ਤੁਹਾਨੂੰ ਪਤਾ ਆਪਣੀ ਲੈਂਦੀ ਹੁੰਦੀ ਹੈ ਜੀ। ਐ ਇਹਨੂੰ ਕਿਸੇ ਕਿਹੜਾ ਕੋਈ।
ਹਾਂ, ਇਹ ਵੀ ਸੂਈ ਵੀ ਹੈ।
ਹਾਂਜੀ, ਇਹ ਵੀ ਸੂਈ, ਇਹਨੂੰ ਆ ਛੇਵਾਂ ਦਿਨ ਸੂਈ ਨੂੰ,
ਕਦੋਂ ਕਦੀ ਸੂਈ ਹੈ ਇਹ? ਛੇਵਾਂ ਦਿਨ ਬਾਈ ਕਹਿੰਦਾ ਹੋ ਗਿਆ ਸੂਈ ਨੂੰ,
ਸਾਢੇ ਬਾਰਾਂ ਲੀਟਰ ਅੱਜ ਦੁੱਧ ਤਿਆਰ ਹੈ ਇਹਦੇ ਥੱਲੇ।
ਸਾਢੇ ਬਾਰਾਂ ਦੁੱਧ ਤਿਆਰ ਹੈ।
ਹਾਂਜੀ, ਥਣ ਥੁਣ ਬਹੁਤ ਜ਼ਿਆਦਾ ਚੰਗਾ ਹੈ ਤੇ ਚੰਗਾ ਚੋਣ ਚਵਾ ਲੱਗਿਆ, ਜਿੰਨਾ ਕਹਿੰਦੇ ਇਹਦਾ ਧਾਰਾਂ ਵੀ ਮਾਰ ਕੇ ਦਿਖਾਉਂਦੀ ਜੀ।
ਠੀਕ ਹੈ, ਹਾਂਜੀ, ਓਕੇ ਜੀ। ਤੇ ਮਾਰਕਾ ਮਿੱਤਰੋ ਫੁੱਲ ਹੈ। ਤੇ ਤੋਰੋ ਜੀ ਉਹਨੂੰ ਵੀ ਇੱਕ ਵਾਰੀ।
ਤੋਰ ਬੰਦਾ ਤੋਰ।
ਚੰਗੀਆਂ ਨੀਲੀ ਰਾਵੀ ਮੱਝਾਂ ਦੇ ਵਿੱਚੋਂ ਮਿੱਤਰੋ ਆਪਾਂ ਕਹਿੰਦੇ ਵੀ ਆਉਂਦੀ ਆ। ਤੇ ਰੇਟ ਕੀ ਕਰਤਾ ਜਿਹਦਾ ਫਿਰ?
ਮੁੱਲ ਕਰਾਉਣ ਨੂੰ ਡੇਢ ਕਰਾਈ ਚਲੋ ਜੀ, ਇੱਕ ਚਾਲੀ ਦੀ ਹਾਂ ਨਾ ਜੀ।
ਹਾਂਜੀ, ਇੱਕ ਚਾਲੀ ਦੀ ਹਾਂ ਨਾ।
ਹਾਂਜੀ,
ਠੀਕ ਹੈ, ਮੁੱਲ ਸਾਢੇ ਬਾਰਾਂ ਲੀਟਰ ਦੁੱਧ ਤਿਆਰ ਹੈ।
ਸਾਢੇ ਬਾਰਾਂ ਲੀਟਰ ਕੰਡੇ ਵਾਲਾ ਤਿਆਰ ਹੈ ਜੀ, ਤਿਆਰ ਹੈ ਜੀ।
ਠੀਕ ਹੈ, ਕੱਦ ਕਾਠ ਵਜਨ ਮਿੱਤਰੋ ਫੁੱਲ ਹੈ ਤੇ ਥਣ ਲੇਵਾ ਮਿੱਤਰੋ ਬਹੁਤ ਚੰਗਾ ਹੈ, ਕਿਉਂਕਿ ਜਿਹੜੀ ਚੀਜ਼ ਚੰਗੀ ਆ ਤੇ ਉੱਤੇ ਆਪਾਂ ਚੰਗਾ ਕਹਿਣੇ ਆ, ਜਿੱਥੇ ਕੋਈ ਚੀਜ਼ ਨਾਰਮਲ ਹੁੰਦੀ ਆ ਮਿੱਤਰੋ ਉੱਤੇ ਆਪਾਂ ਨਾਰਮਲ ਕਹਿਣੇ ਆ।
ਹਾਂਜੀ, ਬਾਬਾ ਬਹੁਤ ਸੋਹਣਾ।
ਮੁੱਲ ਇੱਕ ਵਾਰੀ ਫੇਰ ਦੱਸ ਦੇ ਜੀ।
ਮੁੱਲ ਇਹਦਾ ਜੀ ਲੈਣ ਦੇਣ ਇੱਕ ਚਾਲੀ ਹੈ ਜੀ।
ਲੈਣ ਦੇਣ ਇੱਕ ਚਾਲੀ ਆ।
ਹਾਂਜੀ,
ਠੀਕ ਹੈ, ਪੰਜਵੇਂ ਨੰਬਰ ਤੇ ਫੇਰ ਆ ਗਈ ਨੀਲੀ ਰਾਵੀ ਹੈ ਨਾ, ਇਹ ਗੱਭਣ ਹੈ ਜੀ।
ਇਹ ਗੱਭਣ ਹੈ ਜੀ, ਇਹ ਦਿਨ ਕੱਢਦੀ ਹੈ ਪੰਜ ਚਾਰ ਜੀ।
ਠੀਕ ਹੈ, ਓਕੇ। ਵੱਡਾ ਕੱਦ ਕਾਠ ਆ, ਵਜਨ ਚੰਗਾ ਜੀ, ਸਮੀ ਵੀ ਚੰਗੀ ਆ।
ਹੋਰ ਜਦੋਂ ਸੂਆ ਤੀਜੇ ਹੀ ਹੈ।
ਸੂਆ ਕਿਹੜਾ ਹੋਊਗਾ ਜੀ? ਓਕੇ, ਤੋਰੋ ਜੀ ਇਹਨੂੰ ਵੀ।
ਮੂੰਹ ਦੇ ਕੱਟ ਬਹੁਤ ਸੋਹਣੇ ਦਿਖਾ ਦਿਓ, ਨੀਲੀ ਰਾਵੀ ਵਾਲਾ ਜਿਹੜਾ ਅਗਲਾ ਕਹਿੰਦਾ ਟੇਢਾ ਕੱਟ ਹੈ ਜੀ।
ਹਾਂ, ਟੇਢਾ ਟੇਢਾ ਕੱਟਾ। ਠੀਕ ਹੈ, ਇਹ ਪੰਜ ਚਾਰ ਦਿਨ ਲੈਂਦੀ ਆ ਜੀ ਨਾ।
ਪੰਜ ਚਾਰ ਦਿਨ ਲੈਂਦੀ ਹੈ, ਚੂਣ ਐਡਾ ਕਿ ਚੰਗਾ ਲੱਗੂਗਾ ਜੀ।
ਹਾਂਜੀ,
ਉਹ ਕਹਿੰਦਾ ਧਰਤੀ 'ਚ ਮੂਰੀਆਂ ਕਰਨ ਵਾਲੀ ਗੱਲ ਹੈ, ਜੋ ਧਾਰ ਮਾਰਾਂਗੇ ਨਾ ਤੁਹਾਨੂੰ ਦਿਖਾਈਏ।
ਨੋਕ ਵਾਲਾ ਥਣ ਹੈ ਨਾ,
ਹਾਂਜੀ, ਬੜਾ ਚੰਗਾ ਪੋਲਾ ਰੂ ਵਰਗਾ ਚੋਣ।
ਵਜਨ ਮਿੱਤਰੋ ਫੁੱਲ ਆ, ਮਾਰਕਾ ਵੀ ਮਿੱਤਰੋ ਫੁੱਲ ਹੈ। ਕਿੰਨਾ ਕੁ ਇਹ ਦੁੱਧ ਪਾ ਦੂਗੀ?
ਇਹ ਦੁੱਧ ਤਾਂ ਬਾਕੀ ਅਗਲੇ ਦੀ ਸੇਵਾ ਦਾ ਹੀ ਪੰਦਰਾਂ ਸੋਲਾਂ ਕਿਲੋ ਖੁੱਲਾ ਪਾਉਣਾ ਚਾਹੀਦਾ,
ਹਾਂ, ਜਿਹੜੇ ਹਿਸਾਬ ਨਾਲ ਸਮੀ ਵੀ ਹੈ ਹਨਾ।
ਸਮਝ ਵੀ ਹੈ। ਬਾਕੀ ਚਲੋ ਗਾਂਹ ਅਗਲੇ ਦੀ ਖੁਰਨੀ ਚਾਹੀਦੀ।
ਹਾਂਜੀ, ਰੇਟ ਕੀ ਕਰਤਾ ਜੀ ਫਿਰ ਇਹਦਾ?
ਬਹੁਤ ਮੁੱਲ ਕਰਾਉਣ ਨੂੰ ਇੱਕ ਚਾਲੀ ਕਰਾਈ ਚਲੋ, ਇੱਕ ਤੀਹ ਦੀ ਦੇਣੀ ਹੈ ਜੀ।
ਇੱਕ ਤੀਹ ਦੀ ਦੇਣੀ ਆ, ਤੀਜਾ ਸੂਆ ਸੂਣੀ ਆ।
ਹਾਂਜੀ ਹਾਂਜੀ, ਆਪਾਂ ਰੇਟ ਤਾਂ ਹੀ ਜਾਇਜ਼ ਹੀ ਰੱਖਿਆ ਵੀ ਅਗਲੇ ਨੂੰ ਵੀ ਗਲਤ ਨਾ ਲੱਗੇ।
ਓਕੇ, ਅੱਗੇ ਆ ਗਈ
ਅੱਗੇ ਗਾਂ ਆ ਗਈ, ਇਹਦਾ ਬੱਚਾ ਲਿਆਓ ਬਈ।
ਠੀਕ ਹੈ। ਕਦੋਂ ਕੁ ਦੀ ਸੂਈ ਵੀ ਆ?
ਇਹ ਹੈਗੀ ਬਾਰਾਂ ਤੇਰਾਂ ਦਿਨਾਂ ਦੀ ਸੂਈ ਆ, ਮਗਰ ਬੱਚੀ ਹੈ ਜੀ।
ਮਗਰ ਬੱਸੀ ਆ, ਬਾਰਾਂ ਤੇਰਾਂ ਦਿਨਾਂ ਦੀ ਸੂਈ ਵੀ ਆ। ਕਿੰਨਾ ਦੁੱਧ ਤਿਆਰ ਹੈ?
ਜੇ ਡੱਬੇ ਮਾਰਮੇ ਵੀਹ ਕਿਲੋ, ਕੰਡੇ ਵਾਲਾ ਸਤਾਰਾਂ ਕਿਲੋ ਤਿਆਰ ਹੈ ਜੀ।
ਕੰਡੇ ਵਾਲਾ ਸਤਾਰਾਂ ਕਿਲੋ। ਤੋਰੋ ਜੀ ਉਹਨੂੰ ਵੀ।
ਇਹ ਤਿੰਨ ਟਾਈਮ ਕੋਈ
ਸੋ ਸੋਹਣਾ ਕੱਦ ਕਾਠ ਆ ਮਿੱਤਰੋ ਤੇ ਕ੍ਰੋਸ ਹੈ ਸਾਹੀਵਾਲ ਦੇ ਵਿੱਚੋਂ।
ਮਗਰਲੇ ਥਾਂ ਤੇ ਇਹਦੇ ਵੀ ਦੁੱਧ ਅੱਧਾ ਕਿਲੋ ਦਾ ਵੱਟਾ, ਇਧਰਲੀ ਘੱਟ ਹੈ, ਬਹਿਣੀ ਵਾਲੀ ਸਾਈਡ ਘੱਟ ਹੈ ਅੱਧਾ।
ਕਿਹੜੀ ਸਾਈਡ 'ਚ? ਬਹਿਣੀ ਵਾਲੀ ਸਾਈਡ। ਬਾਈ ਕਹਿੰਦਾ ਵੀ ਅੱਧੇ ਕਿਲੋ ਦੁੱਧ ਦਾ ਫਰਕ ਹੈ, ਕਿਉਂਕਿ ਮਿੱਤਰੋ ਬਾਅਦ ਦੇ ਵਿੱਚ ਕੋਈ ਆ ਕੇ ਕਹੇ ਵੀ ਆਹ ਚੀਜ਼ ਹੈ ਤੇ ਨੁਕਸ ਰਹਿ ਗਿਆ।
ਹਾਂਜੀ, ਜਿਹਦਾ ਹੋਊ
ਸੋ ਆਪਾਂ ਪਹਿਲੇ ਤੁਹਾਨੂੰ ਜਿਹੜੀਆਂ ਜਿਹੜੀਆਂ ਕਮੀਆਂ ਮਿੱਤਰੋ ਆਪਾਂ ਤੁਹਾਨੂੰ ਦੱਸੀ ਜਾਂਦੇ ਆ। ਮਗਰ ਬੱਚੀ ਆ ਤੇ ਦੁਬਾਰੇ ਦੁੱਧ ਫੇਰ ਇਹਦਾ ਦੱਸ ਦਿਓ ਕਿੰਨਾ
ਇਹਦੇ ਥੱਲੇ ਸਤਾਰਾਂ ਕਿਲੋ ਕੰਡੇ ਵਾਲਾ ਤਿਆਰ ਹੈ।
ਤਿਆਰ ਹੈ।
ਹਾਂਜੀ,
ਇਹ ਇੱਕ ਥਣ ਚੋਂ ਅੱਧਾ ਕਿਲੋ ਦੁੱਧ ਘੱਟ ਹੈ।
ਅੱਧਾ ਕਿਲੋ ਦਾ ਹੀ ਬੱਟਾ।
ਠੀਕ ਹੈ। ਮੁੱਲ ਕੀ ਕਰਤਾ ਜੀ?
ਮੁੱਲ ਕਰਾਉਣ ਨੂੰ ਸੱਤਰ ਕਰਾਈ ਜਾਓ, ਪੈਂਹਠ ਦੀ ਹਾਂ ਹੈ ਜੀ।
ਓਕੇ, ਪੈਂਹਠ ਦੀ ਬਾਈ ਕਹਿੰਦਾ ਵੀ ਹਾਂ ਨਾ।
ਹਾਂਜੀ,
ਸੂਆ ਤੀਜਾ ਹੋ।
ਨਹੀਂ ਦੂਜੇ ਹੀ
ਓਕੇ, ਅੱਗੇ ਆ ਗਈ ਪਹਿਲਣ ਬੈੜ।
ਇਹ ਅੱਗੇ ਪਹਿਲਾਂ ਆ ਗਈ ਕੱਚੀ ਹੈ ਜੀ।
ਕਿੰਨੇ ਕੁ ਦਿਨ ਰਹਿੰਦੇ ਨੇ? ਤੋਰੋ ਜੀ ਉਹਨੂੰ ਵੀ।
ਦਿਨ ਇਹਦੇ ਪੰਜ ਰੁਪਏ, ਠੰਡੀ ਸੀਲ ਬਹੁਤ ਜ਼ਿਆਦਾ ਜੀ, ਥਣ ਨੂੰ ਬਹੁਤ ਸੋਹਣਾ ਕੱਢੂਗੀ ਬਾੜੀ।
ਠੀਕ ਹੈ।
ਪੂਰੋ
ਤੇ ਇਹਦਾ ਰੇਟ ਕੀ ਕਰਤਾ ਜੀ ਆਪਾਂ?
ਮੁੱਲ ਕੁਛ ਕਰਵਾਈ ਚੱਲੋ ਜੀ, ਪੰਜਾਹ ਹਜ਼ਾਰ ਦੀ ਹਾਂ ਹੈ ਜੀ।
ਪੰਜਾਹ ਹਜ਼ਾਰ ਦੀ ਹਾਂ ਨਾ।
ਹਾਂਜੀ,
ਠੀਕ ਹੈ। ਮੁੱਲ ਬਾਈ ਕਹਿੰਦਾ ਵੀ ਜਿੰਨਾ ਮਰਜ਼ੀ ਕਰਾ ਦਿਓ। ਪਹਿਲੇ ਸੂਏ ਮਿੱਤਰੋ ਸੋਹਣਾ ਤੇ ਸਿਹਤ ਪੱਖੋਂ ਵੀ ਮਿੱਤਰੋ ਚੰਗੀ ਆ, ਝੋਣ ਵੀ ਮਿੱਤਰੋ ਚੰਗਾ ਲੱਗਿਆ।
ਅਸਮਾਨ ਤਾਂ ਨਹੀਂ ਹੋਊ
ਮੋੜ ਲਓ ਜੀ, ਲੈ ਜੂ ਦੋ ਚਾਰ ਦਿਨ।
ਲੈਣੇ ਚਾਹੀਦੇ ਜੀ।
ਓਕੇ
ਘੱਟੋ ਘੱਟ ਮੈਨੂੰ ਤਾਂ ਲੱਗਦਾ ਪੰਜ ਸੱਤ ਦਿਨ ਨਹੀਂ ਸੁੰਦੀ, ਫੇਰ ਵੇਖੀ ਜਾਵੇ।
ਓਕੇ ਜੀ, ਓਕੇ। ਪੰਜਾਹ ਹਜ਼ਾਰ ਦੀ ਲੈਣ ਦੇਣਾ।
ਲੈਣ ਦੇਣਾ। ਹਾਂਜੀ,
ਅੱਗੇ ਫੇਰ ਆਪਾਂ ਮਤਲਬ ਤਾਜੀ ਸੂਣ ਵਾਲੀ ਹੈ।
ਨਹੀਂ ਸੂਣ ਵਾਲੀ ਹੈ ਜੀ, ਬਹੁਤ ਹੀ ਚੰਗੇ ਦੁੱਧ ਦੇ ਰਿਕਾਰਡ ਦੀ ਹੈ ਜੀ। ਦੁੱਧ ਇਹਨੇ ਪਿਛਲੀ ਵਾਰੀ ਚੌਵੀ ਕਿਲੋ ਪਾਇਆ ਦੂਜੇ ਸੂਏ, ਹੁਣ ਤੀਜੇ ਸੂਗੀ, ਕ੍ਰੋਸ ਚ ਆ ਗਈ ਜੀ।
ਠੀਕ ਆ, ਠੀਕ ਆ। ਦੂਜ ਤੇ ਕ੍ਰੋਸ ਆ ਜੀ ਮਿੱਤਰੋ ਸਾਹੀਵਾਲ ਦੀ, ਥੋੜੇ ਥੋੜੇ ਸਿੰਗ ਨੇ,
ਹਾਂ, ਉਹ ਮੀਣੀ ਹੈ ਜੀ।
ਉਹ ਵੀ ਮੀਣੇ ਆ ਹਨਾ। ਉਹ ਕਈ ਵਾਰ ਸਿੰਗ ਰਹਿ ਜਾਂਦੇ ਦਾਗਣ ਕਰਨੀ ਹਨਾ।
ਹਾਂਜੀ, ਨਹੀਂ ਚਲੋ ਇਹ ਮੀਣੇ ਆ ਵੈਸੇ, ਦਾਗੇ ਸ਼ਾਇਦ ਹੋਣੇ ਨਹੀਂ ਜੀ।
ਓਕੇ, ਤੇ ਖੁੱਲੀ ਝੋਲੀ ਵਾਲੀ ਆ ਮਿੱਤਰੋ, ਬਾਈ ਤੇਈ ਚੌਵੀ ਲੀਟਰ ਦੁੱਧ ਕੱਢਣ ਵਾਲੀ ਆ, ਸਾਹੀਵਾਲ ਕ੍ਰੋਸ ਆ।
ਤੋਰੋ ਵੀ।
ਇਹਨੂੰ ਵੀ ਤੋੜ ਦਿਓ ਜੀ ਇੱਕ ਵਾਰੀ। ਇਹ ਰੇਟ ਕੀ ਕਰਤਾ ਜਿਹਦਾ?
ਮੁੱਲ ਇਹਦਾ ਪਚਾਸੀ ਕਰਾ ਲਓ ਜੀ, ਅੱਸੀ ਦੀ ਹਾਂ ਨਾ ਜੀ।
ਅੱਸੀ ਦੀ ਹਾਂ ਨਾ।
ਹਾਂਜੀ,
ਓਕੇ, ਮੁੱਲ ਫਿਰ ਆਪਾਂ ਕਹਿਣਾ ਬਾਈ ਕਹਿੰਦਾ ਵੀ ਜਿੰਨਾ ਮਰਜ਼ੀ ਕਰਾ ਲਓ, ਅੱਸੀ ਹਜ਼ਾਰ ਦੀ ਹਾਂ ਨਾ। ਵੱਡਾ ਵਜਨ ਹੈ ਤੇ ਪੰਜ ਚਾਰ ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ।
ਬਹੁਤ ਜ਼ਿਆਦਾ ਬਣੂਗੀ, ਬੁਰਾ ਲਾਊ ਜਿੰਨਾ ਕਹਿ ਦੋ ਜੀ ਉਹਨਾਂ।
ਹਾਂਜੀ, ਖੁੱਲੀ ਝੋਲੀ ਵਾਲੀ ਆ, ਚੰਗਾ ਵਜਨ ਹੈ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ ਫਿਰ।
ਫੋਨ ਨੰਬਰ ਆਪਣਾ ਹੈਗਾ ਜੀ ਅਠਾਨਵੇਂ ਸੱਤ ਸੌ ਸਤੱਤਰ ਪਚਾਨਵੇਂ ਪੰਜ ਸੌ ਇੱਕੀ।
ਹਾਂਜੀ, ਹਾਂ, ਇੱਕ ਤੁਸੀਂ ਮੱਕੀ ਦੇ ਚਾਰ ਪਾਉਣ ਵਾਲੀ ਮਸ਼ੀਨ ਦੀ ਗੱਲ ਕਰਦੇ ਸੀ।
ਹਾਂਜੀ, ਆਪਣੇ ਕੋਲੇ ਚਾਰ ਊਰਿਆਂ ਵਾਲੀ, ਜਿਹੜੀ ਚਾਰ ਊਰੇ ਇਕੱਠੇ ਤੋਰਦੀ ਹੈ ਜੀ, ਮੱਕੀ ਦੇ ਚਾਰ ਵਾਲੀ ਪਾਉਣ ਵਾਲੀ ਮਸ਼ੀਨ ਹੈ ਜੀ।
ਠੀਕ ਹੈ।
ਜੇ ਕਿਸੇ ਵੀਰ ਭਾਈ ਨੇ ਨੇੜੇ ਤੇੜੇ ਪਾਉਣਾ ਹੋਇਆ,
ਕਿੰਨੀ ਕੁ ਦੂਰ ਤਾਈਂ ਅੰਦਾਜ਼ਾ
ਵੀਹ ਪੱਚੀ ਕਿਲੋਮੀਟਰ ਤੱਕ ਆਪਾਂ ਚੱਲ ਵੜਦੇ ਹਾਂ।
ਜਾ ਸਕਦੇ ਹੋ?
ਹਾਂਜੀ,
ਤੇ ਰੇਟ ਉਹਦਾ ਕੀ ਹੁੰਦਾ ਜੀ?
ਉਹਦਾ ਆਪਾਂ ਪੈਂਹਠ ਸੌ ਰੁਪਇਆ ਕਿੱਲੇ ਦਾ ਲੈਂਦੇ ਹਾਂ ਜੀ, ਕੋਈ ਲੇਬਰ ਦੀ ਲੋੜ ਨਹੀਂ ਜੀ,
ਠੀਕ ਆ, ਦੁਬਾਰੇ। ਹਾਂਜੀ, ਠੀਕ ਆ, ਉਹ ਸਿਰੇ ਪਾੜੇ ਵੱਢਣ ਦੀ ਲੋੜ ਨਹੀਂ ਹੈ ਨਾ।
ਲੋੜ ਨਹੀਂ। ਹਾਂਜੀ,
ਤੇ ਫੋਨ ਨੰਬਰ ਦੁਬਾਰੇ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਸਤੱਤਰ
ਅਠਾਨਵੇਂ ਸੱਤ ਸਤੱਤਰ
ਪਚਾਨਵੇਂ ਪੰਜ ਸੌ ਇੱਕੀ।
ਪਚਾਨਵੇਂ ਪੰਜ ਸੌ ਇੱਕੀ।
ਹਾਂਜੀ,
ਪਿੰਡ ਹੈਗਾ ਜੀ ਇਹ ਜੰਡਾਲਾ ਤੇ ਕਲੋਨੀ ਵਾਲੀ ਰਾਹ ਤੇ ਬਾਈ ਦਾ ਘਰ ਆ ਹਨਾ।
ਜੰਡਾਂ ਵਾਲਾ ਜੀ ਘਰ ਆ ਜੀ, ਬੱਬੂ ਵਪਾਰੀ ਕੋਈ ਕੋਲ ਜਾਂਦਾ ਜੀ।
ਧੰਨਵਾਦ।